ਸਤਿਕਾਰਯੋਗ ਸਾਥੀਓ, ਮੈਂ ਐਡਵੋਕੇਟ ਬਲਵਿੰਦਰ ਕੁਮਾਰ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ। ਮੈਂ ਜਿਹੜੀਆਂ ਪੰਚਾਇਤੀ ਚੋਣਾਂ ਅ, ਚੱਲ ਰਹੀਆਂ, ਉਹਨਾਂ ਬਾਰੇ ਕੁਝ ਜਿਹੜੀਆਂ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ, ਕਿਉਂਕਿ ਪੱਚੀ ਸਤੰਬਰ ਨੂੰ ਇਹ ਸੂਬਾ ਚੋਣ ਕਮਿਸ਼ਨ ਨੇ ਵੋਟਾਂ ਦਾ ਐਲਾਨ ਕੀਤਾ ਸੀ ਔਰ ਸਤਾਈ ਤੋਂ ਸਤਾਈ ਸਤੰਬਰ ਤੋਂ ਨਾਮਜ਼ਦਗੀਆਂ ਸ਼ੁਰੂ ਹੋਈਆਂ ਸੀ, ਜਿਹੜੀਆਂ ਕਿ ਚਾਰ ਅਕਤੂਬਰ ਦਾ ਜਿਹੜਾ ਸਮਾਂ ਹੈਗਾ ਆ। ਪਰ ਅਸੀਂ ਜੋ ਰੋਜ਼ ਦੇਖ ਰਹੇ ਹਾਂ, ਕਿਉਂਕਿ ਉਦੋਂ ਤੋਂ ਹੀ ਅਸੀਂ ਲੋਕਾਂ ਨਾਲ ਸੰਪਰਕ ਵਿੱਚ ਹੈਗੇ ਹਾਂ, ਵੀ ਇਹਨਾਂ ਚੋਣਾਂ ਨੂੰ ਲੈ ਕੇ ਜਿਹੜੇ ਆਮ ਲੋਕ ਆ, ਪਿੰਡਾਂ ਦੇ ਲੋਕ ਆ, ਜਿਹੜੇ ਇੱਕ ਮੇਨ ਜਿਹੜਾ ਇੱਕ ਵੋਟਰ ਬੇਸ ਜਿਹੜਾ ਅ, ਹੈਗਾ ਆ, ਵੀ ਉਹਨਾਂ ਦੀ ਰੋਜ਼ ਜਿਹੜੀ ਆ ਖੱਜਲ ਖੁਆਰੀ ਉਦੋਂ ਦੀ ਹੋ ਰਹੀ ਆ। ਔਰ ਇਹ ਇੱਕ ਬੜਾ, ਕਿਉਂਕਿ ਜਿਹੜਾ ਇੱਕ ਪੰਚਾਇਤੀ ਚੋਣਾਂ ਹੁੰਦੀਆਂ, ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਲੋਕ ਆ, ਇਹ ਇੱਕ ਲੋਕਤਾਂਤਰਿਕ ਜਿਹੜੀ ਇੱਕ ਪ੍ਰੋਸੈਸ ਹੈਗਾ, ਪ੍ਰ- ਪ੍ਰਕਿਰਿਆ, ਜਿਹਦੇ ਵਿੱਚ ਹਿੱਸਾ ਲੈਂਦੇ ਆ, ਬੜੇ ਪ- ਵੱਡੇ ਪੱਧਰ ਤੇ ਉਹਨਾਂ ਦੀ ਪਾਰਟੀਸਪੇਸ਼ਨ ਹੁੰਦੀ ਆ ਔਰ ਉਹਨਾਂ ਨੂੰ ਬੜਾ ਉਤਸ਼ਾਹ ਤੇ ਚਾਅ ਵੀ ਹੁੰਦਾ, ਕਿਉਂਕਿ ਸਰਪੰਚ, ਪੰਚ ਤੇ ਹਰੇਕ ਨੇ ਲੜਨਾ ਹੁੰਦਾ ਔਰ ਕਈ ਬੰਦੇ ਲੰਬੇ ਸਮੇਂ ਤੋਂ ਉਹਦੀ ਤਿਆਰੀ ਵੀ ਕਰ ਰਹੇ ਆ। ਪਰ ਜਿਹੜੀਆਂ ਇਹ ਚੋਣਾਂ ਅਸੀਂ ਇਹ ਪਹਿਲੀ ਵਾਰ, ਹਾਲਾਂਕਿ ਪਿਛਲੀ ਵਾਰ ਵੀ ਕੁਝ ਐਕਸਪੀਰੀਅੰਸ ਸਾਡਾ ਇਸ ਤਰ੍ਹਾਂ ਦਾ ਹੋਇਆ ਵੀ ਇਦਾਂ ਲੱਗਦਾ ਵੀ ਜਿੱਦਾਂ ਇਹ ਚੋਣਾਂ ਲੜਨੀਆਂ ਹੀ ਲੋਕਾਂ ਦੇ ਲਈ ਇੱਕ ਤਰ੍ਹਾਂ ਇੱਕ ਸਜ਼ਾ ਦੀ ਤਰ੍ਹਾਂ ਜਿਹੜਾ ਹੋ ਰਿਹਾ ਆ, ਕਿਉਂਕਿ ਜਿਹੜੇ ਫਾਰਮ ਆ, ਅਸੀਂ ਹਾਲਾਂਕਿ ਇਸ ਸੰਬੰਧੀ ਜਿਹੜਾ ਚੋਣ ਕਮਿਸ਼ਨ ਨੂੰ ਅਸੀਂ ਆਪਣਾ ਮੈਮੋਰੰਡਮ ਵੀ ਦਿੱਤਾ ਸੀ ਵੀ ਜਿਹੜੇ ਫਾਰਮ ਆ ਵੀ ਉਹ ਬਹੁਤ ਜਟਿਲ ਆ, ਜਿਹੜੇ ਲੋਕ ਸਭਾ ਤੇ ਵਿਧਾਨ ਸਭਾ 'ਚ ਅਸੀਂ ਭਰਦੇ ਆ, ਉਹੀ ਜਿਹੜੇ ਪਿਛਲੀਆਂ ਚੋਣਾਂ ਦੇ ਵਿੱਚ ਦਿੱਤੇ ਗਏ ਸੀਗੇ, ਜਿਹੜੀਆਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਈਆਂ ਸੀ, ਤੇ ਉਹੀ ਹੁਣ ਦੇ ਦਿੱਤੇ ਗਏ। ਤੇ ਉਹਨਾਂ ਦੀਆਂ ਇੰਨੀਆਂ ਬਰੀਕੀਆਂ ਆ ਵੀ ਜਿਹੜੇ ਪਿੰਡਾਂ ਦੇ ਆਮ ਲੋਕ ਆ, ਜਿਨ੍ਹਾਂ ਦਾ ਉਸ ਉਸ ਪੱਧਰ ਤੇ ਜਿਹੜੇ ਜਿਹੜਾ ਉਸ ਮਤਲਬ ਉਹ ਉਹਨਾਂ ਲਈ ਭਰਨਾ ਕਾਫੀ ਜਿਹੜਾ ਮੁਸ਼ਕਲ ਆ, ਜਿਹੜੇ ਲੋਕ ਬੜੇ ਪਜ਼ਲ ਆ, ਬੜੇ ਕਨਫਿਊਜ਼ ਆ ਵੀ ਇਹ ਫਾਰਮ ਉਹਨਾਂ ਨੇ ਕਿਸ ਤਰ੍ਹਾਂ ਭਰਨਾ। ਔਰ ਜਦੋਂ ਨੋਮੀਨੇਸ਼ਨ ਕਰਨ ਜਾਂਦੇ ਆ ਤੇ ਉਹ ਕੋਈ ਨਾ ਕੋਈ ਉਹਨਾਂ ਦੀਆਂ ਦਿਖਾਉਣ ਜਾਂਦੇ ਆ, ਕੋਈ ਨਾ ਕੋਈ ਉਹਦੀਆਂ ਕਮੀਆਂ ਕੱਢ ਦਿੰਦੇ ਆ। ਤੇ ਇਸ ਕਰਕੇ ਇਹ ਇੱਕ ਤਾਂ ਫਾਰਮਾਂ ਨੂੰ ਲੈ ਕੇ ਜਿਹੜਾ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਆ। ਦੂਜਾ ਇਹ ਵੀ ਅ, ਕਿਉਂਕਿ ਨਾਮਜ਼ਦਗੀਆਂ ਅ, ਸਤਾਈ ਤੋਂ ਸ਼ੁਰੂ ਹੋਈਆਂ ਸੀ, ਸਤਾਈ ਸਤੰਬਰ ਨੂੰ ਲੋਕਾਂ ਕੋਲ ਵੋਟਰ ਲਿਸਟ ਨਹੀਂ ਪਹੁੰਚੀ ਤੇ ਸਤਾਈ ਵਾਲਾ ਵੀ ਉਹਨਾਂ ਦਾ ਦਿਨ ਜਾਂਦਾ ਲੱਗਾ। ਅਠਾਈ ਤੇ ਉਨੱਤੀ ਸਤੰਬਰ ਦੀ ਛੁੱਟੀ ਸੀ ਤੇ ਨੌ ਉਨੱਤੀ ਤੀਹ ਸਤੰਬਰ, ਇੱਕ ਅਕਤੂਬਰ ਤੇ ਚਾਰ, ਸਿਰਫ ਤਿੰਨ ਦਿਨ ਸੀਗੇ, ਤੇ ਜਦ ਕਿ ਦੋ ਅਕਤੂਬਰ ਤੇ ਤਿੰਨ ਅਕਤੂਬਰ ਦੀ ਵੀ ਛੁੱਟੀ ਸੀ। ਘੰਟੇ, ਚਾਰ ਚਾਰ ਘੰਟੇ ਉਹ ਖੱਜਲ ਖੁਆਰ ਹੁੰਦੇ ਆ। ਤੇ ਇਸ ਕਰਕੇ ਜੋ ਸਾਨੂੰ ਜਿਹੜਾ ਸਾਡਾ ਖਦਸ਼ਾ ਆ ਵੀ ਲੋਕਾਂ ਕੋ ਨਾਮਜ਼ਦਗੀ ਲਈ ਜਿਹੜੇ ਸਿਰਫ ਦੋ ਦਿਨ ਬਚੇ ਆ, ਇੱਕ ਇੱਕ ਅਕਤੂਬਰ ਤੇ ਚਾਰ ਅਕਤੂਬਰ, ਔਰ ਇਹਦੇ ਵਿੱਚ ਵੀ ਜਿਹੜਾ ਨਾਮਜ਼ਦਗੀਆਂ ਦਾ ਸਮਾਂ ਆ ਉਹ ਸਵੇਰੇ ਗਿਆਰਾਂ ਤੋਂ ਤਿੰਨ ਵਜੇ ਤੱਕ ਰੱਖਿਆ ਆ। ਤੇ ਇਸ ਕਰਕੇ ਜਿੱਦਾਂ ਦਾ ਜਟਿਲ ਜਿਹੜੇ ਫਾਰਮ ਆ, ਜਿੱਦਾਂ ਦੀਆਂ ਲੋਕਾਂ ਨੂੰ ਐਨਓਸੀ ਨਹੀਂ ਅ, ਮਿਲ ਰਹੇ। ਹਾਲਾਂਕਿ ਉਹਦਾ ਉਹਨਾਂ ਨੇ ਪ੍ਰੋਵੀਜ਼ਨ ਦਿੱਤਾ, ਪਰ ਉਹਦੇ ਵਿੱਚ ਵੀ ਲੋਕਾਂ 'ਚ ਬਹੁਤੀ ਉਹਦੇ ਵਿਆਪਕ ਜਿਹੜੀ ਅ, ਚੇਤਨਾ ਨਹੀਂ ਹੈਗੀ, ਨਾ ਇਦਾਂ ਦਾ ਪ੍ਰਸ਼ਾਸਨ ਵੱਲੋਂ ਢਾਂਚਾ ਆ ਵੀ ਲੋਕਾਂ ਨੂੰ ਅਵੇਅਰ ਕਰ ਸਕੇ। ਔਰ ਦੂਜਾ, ਬੜੇ ਅਸੀਂ ਕੇਸ ਦੇਖੇ, ਖਾਸ ਕਰ ਜਿਹੜਾ ਬਲਾਕ ਆਦਮਪੁਰ ਆ, ਬੀਡੀਪੀਓ ਜਿਹੜਾ ਬਲਾਕ ਆਦਮਪੁਰ ਆ, ਬਈ ਕਈ ਪਿੰਡਾਂ ਦੀਆਂ ਜਿਹੜੀਆਂ ਵੋਟਰ ਸੂਚੀਆਂ ਸੀ ਜੀ, ਕਿਉਂਕਿ ਇਹ ਚ ਵੀਹ ਸੌ ਤੇਈ ਦੀਆਂ ਜਿਹੜੀਆਂ ਵੋਟਰ ਸੂਚੀਆਂ ਨੂੰ ਆਧਾਰ ਬਣਾਇਆ ਗਿਆ, ਉਹਨਾਂ ਦੀਆਂ ਵੋਟਰ ਸੂ- ਵੋਟਾਂ ਹੀ ਗਾਇਬ ਸੀ। ਜਿਸ ਤਰ੍ਹਾਂ ਜੰਡੂ ਸਿੰਘੇ ਦੇ ਅਸੀਂ ਮਿਲ ਕੇ ਵੀ ਅੱਜ ਆਏ ਹਾਂ, ਹੁਣ ਉਹਨਾਂ ਨੇ ਕਿਹਾ ਵੀ ਸਵੇਰ ਨੂੰ ਅਸੀਂ ਕਨੈਕਸ਼ਨ ਕਰ ਦੇਵਾਂਗੇ, ਮਤਲਬ ਕੱਲ ਇੱਕ ਅਕਤੂਬਰ ਨੂੰ। ਵੀ ਘੱਟੋ ਘੱਟ ਪਿੰਡ ਦੇ ਲੋਕਾਂ ਮੁਤਾਬਕ ਚੌਦਾਂ ਪੰਦਰਾਂ ਸੌ ਵੋਟ, ਕਿਉਂਕਿ ਟੋਟਲ ਛੇ ਹਜ਼ਾਰ ਉੱਥੇ ਵੋਟ ਆ, ਹਰ ਵਾਰਡ ਵਿੱਚੋਂ ਦੋ ਦੋ ਸੌ ਵੋਟ ਹੀ ਗਾਇਬ ਕਰ ਦਿੱਤੀ। ਔਰ ਜਿਹੜੇ ਬੰਦੇ ਅ, ਨ- ਮੰਨ ਲਓ ਪੰਚੀ ਦਾ ਚੋਣ ਲੜਨਾ ਚਾਹੁੰਦੇ ਸੀ, ਉਹਨਾਂ ਦੀ ਵੀ ਵੋਟ ਗਾਇਬ ਸੀ। ਇਸ ਤਰ੍ਹਾਂ ਹੀ ਉਸ ਬਲਾਕ ਦੇ ਹੋਰ ਕਈ ਪਿੰਡਾਂ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਵੋਟਾਂ ਸੌ ਸੌ ਵੋਟ ਗਾਇਬ ਸੀਗੀਆਂ, ਤੇ ਉਹ ਹੁਣ ਕਰੈਕਸ਼ਨ ਕਰਾ ਰਹੇ ਆ, ਕੱਲ ਉਹਨਾਂ ਨੂੰ ਮਿਲੂਗੀਆਂ। ਤੇ ਇਸ ਕਰਕੇ ਜਿਹੜਾ ਇਹ ਬੜੇ ਦੁੱਖ ਦੀ ਗੱਲ ਆ ਬਈ ਵੀ ਜਿਹੜੇ ਲੋਕਤੰਤਰਿਕ ਜਿਹੜੀ ਪ੍ਰਕਿਰਿਆ ਬਹੁਤ ਸੁਖਾਲੀ ਹੋਣਾ ਚਾਹੀਦੀ ਸੀ, ਲੋਕਾਂ ਦੀ ਇਹ 'ਚ ਈਜ਼ੀ ਪਾਰਟਿਸਿਪੇਸ਼ਨ ਹੋਣੀ ਚਾਹੀਦੀ। ਪਹਿਲਾਂ ਅਸੀਂ ਸਰਕਾਰਾਂ ਦੇਖਦੇ ਸੀ, ਉਹ ਕਹਿੰਦੇ ਸੀ ਵੋਟਾਂ 'ਚ ਧੱਕਾ ਹੋਇਆ, ਨਾਮਜ਼ਦਗੀਆਂ ਹੋ ਜਾਂਦੀਆਂ ਸੀ, ਪਰ ਇਹਦੇ ਵਿੱਚ ਤਾਂ ਨਾਮਜ਼ਦਗੀ ਤੱਕ ਪਹੁੰਚਣ ਦੇ ਲਈ ਲੋਕਾਂ ਨੂੰ ਬੜੇ ਜਿਹੜੇ ਇੱਕ ਬੈਰੀਅਰ ਖੜੇ ਕੀਤੇ ਗਏ ਆ। ਤੇ ਇਸ ਕਰਕੇ ਸਾਨੂੰ ਇਹ ਡਰ ਆ ਵੀ ਜਿੰਨਾ ਸਮਾਂ, ਕਿਉਂਕਿ ਲੋਕਾਂ ਕੋਲ ਨਾਮਜ਼ਦਗੀ ਲਈ ਸਿਰਫ ਦੋ- ਅੱਜ ਵੀ ਅ, ਜਿਹੜਾ ਅਸੀਂ ਜੋ ਸਾਰੀ ਜਗ੍ਹਾ ਪਤਾ ਕੀਤਾ, ਮੇਰੇ ਖਿਆਲ ਨਾਲ ਮਸੀਂ ਕਿਤੇ ਇੱਕ ਅੱਧਾ ਕਿਤੇ ਇਸ ਢੰਗ ਨਾਲ ਨੋਮੀਨੇਸ਼ਨ, ਮੰਨ ਲਓ ਦੋ ਦਿਨ ਵੇਸਟ ਚਲੇ ਗਏ ਲੋਕਾਂ ਦੇ। ਤੇ ਲੋਕਾਂ ਕੋਲ ਜਿਹੜੇ ਨੋਮੀਨੇਸ਼ਨ ਦੇ ਦੋ ਦਿਨ ਬਚੇ ਆ, ਤੇ ਜਿਸ ਪੱਧਰ ਦੇ ਅਜੇ ਲੋਕਾਂ ਨੇ ਫਾਰਮ ਭਰਨੇ ਆ, ਉਹ ਗਿਣਤੀ ਬਹੁਤ ਵੱਡੀ ਆ। ਤੇ ਜਿੰਨਾ ਥੋੜਾ ਸਮਾਂ, ਜਾਣੀ ਇੱਕ ਇੱਕ ਤਰ੍ਹਾਂ ਪਿੰਡਾਂ ਦੇ ਲੋਕਾਂ ਨੂੰ ਨਾਮਜ਼ਦਗੀ ਲਈ ਸਿਰਫ ਦੋ ਦਿਨ ਹੀ ਮਿਲੇ ਹੈਗੇ ਆ, ਇੱਕ ਅਕਤੂਬਰ ਤੇ ਚਾਰ ਅਕਤੂਬਰ। ਤੇ ਜਿੰਨੀ ਵੱਡੀ ਗਿਣਤੀ ਆ, ਜਿਹੜਾ ਜੇ ਇਹ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ ਇਸੇ ਕਰਕੇ ਆ ਵੀ ਉਹ ਸਾਨੂੰ ਖਦਸ਼ਾ ਆ ਵੀ ਜਿੰਨੀ ਵੱਡੀ ਗਿਣਤੀ ਆ ਜੇ ਲੋਕਾਂ ਦੀ ਨਾਮਜ਼ਦਗੀ ਕਰਨ ਵਾਲਿਆਂ ਦੀ, ਔਰ ਜਿੰਨਾ ਥੋੜਾ ਸਮਾਂ ਆ, ਤੇ ਉਹਨੂੰ ਸਾਨੂੰ ਲੱਗਦਾ ਵੀ ਇਹ ਨਾ ਹੋਵੇ ਵੀ ਬਹੁਤੇ ਲੋਕ ਅਹ, ਨਾਮਜ਼ਦਗੀਆਂ ਕਰਨ ਤੋਂ ਹੀ ਨਾ ਵਾਂਝੇ ਰਹਿ ਜਾਣ, ਕਿਉਂਕਿ ਉਹਨਾਂ ਨੂੰ ਫਾਰਮ ਭਰਾਉਣ 'ਚ ਵੀ ਬੜੀ ਮੁਸ਼ਕਿਲ ਆ ਰਹੀ ਆ। ਇਸ ਕਰਕੇ ਮੈਂ ਆਪਣੇ ਇਸ ਵੀਡੀਓ ਦੇ ਰਾਹੀਂ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਆ, ਚੋਣ ਕਮਿਸ਼ਨ ਆ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਲੋਕਤੰਤਰ ਦਾ ਇੱਕ ਬਹੁਤ ਵੱਡਾ ਮਹਾਂਪਰਵ ਆ, ਜਿਹੜਾ ਇੱਕ ਪਿੰਡ ਪੱਧਰ ਤੇ ਗਰਾਸ ਰੂਟ ਲੈਵਲ ਤੇ ਜਾਂਦਾ ਆ। ਔਰ ਜੇਕਰ ਕੋਈ ਲੋਕ ਜਿਹੜੇ ਚੋਣਾਂ ਲੜਨ ਦੇ ਚਾਹਵਾਨ ਆ, ਜੇ ਉਹ ਸਮੇਂ ਦੀ ਘਾਟ ਕਰਕੇ ਜਾਂ ਫਾਰਮਾਂ ਦੀ ਜਟਿਲਤਾ ਕਰਕੇ ਕੋਈ ਬੰਦਾ ਨਾਮਜ਼ਦਗੀ ਕਰਨ ਤੋਂ ਰਹਿੰਦਾ ਜਾਂ ਉਹਦੀ ਵੋਟ ਕੱਟੀ ਹੋਣ ਕਰਕੇ ਰਹਿੰਦਾ, ਤੇ ਲੋਕ ਲੋਕਾਂ ਲਈ ਬਹੁਤ ਮਾੜੀ ਗੱਲ ਹੋਊਗੀ, ਤੇ ਇੱਕ ਲੋਕਤੰਤਰਿਕ ਜਿਹੜੀ ਇਹ ਪਰਬ ਆ ਜਾਂ ਪ੍ਰਕਿਰਿਆ ਆ, ਉਹ 'ਤੇ ਵੀ ਇੱਕ ਧੱਬਾ ਹੋਊਗਾ। ਇਸ ਕਰਕੇ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਔਰ ਸੂਬਾ ਚੋਣ ਕਮਿਸ਼ਨ ਨੂੰ ਵੀ ਇੱਕ ਤਾਂ ਇਹ ਨਾਮਜ਼ਦਗੀਆਂ ਦਾ ਸਮਾਂ ਵਧਾਇਆ ਜਾਵੇ, ਕਿਉਂਕਿ ਲੋਕਾਂ ਦੇ ਵੋਟਰ ਸੂਚੀਆਂ ਨਾ ਮਿਲਣ ਕਰਕੇ ਉਹਨਾਂ ਦੇ ਦੋ ਤਿੰਨ ਦਿਨ ਪਹਿਲਾਂ ਹੀ ਖਰਾਬ ਹੋ ਚੁੱਕੇ ਆ। ਦੂਜੇ ਇਹ ਵੀ ਜਿਹੜਾ ਗਿਆਰਾਂ ਤੋਂ ਤਿੰਨ ਦਾ ਸਮਾਂ ਆ, ਉਹ ਵੀ ਵਧਾਇਆ ਜਾਵੇ, ਵੀ ਲੋਕਾਂ ਨੂੰ ਨਾਮਜ਼ਦਗੀ ਲਈ ਵੱਧ ਸਮਾਂ ਦਿੱਤਾ ਜਾਵੇ ਤਾਂ ਕਿ ਜਿੰਨੇ ਲੜਨ ਦੇ ਚਾਹਵਾਨ ਆ, ਉਹ ਜਿਹੜੇ ਸਮੇਂ ਸਿਰ ਨਾਮਜ਼ਦਗੀਆਂ ਕਰ ਸਕਣ। ਔਰ ਦੂਜਾ ਜਿਹੜਾ ਫਾਰਮ ਨੇ ਆ, ਜਿਹੜੇ ਉਹ ਲਏ ਜਾ ਰਹੇ ਆ, ਉਹਦੇ ਵਿੱਚ ਲੋਕਾਂ ਨੂੰ ਕੋਆਪਰੇਟ ਕੀਤਾ ਜਾਵੇ ਤਾਂ ਕਿ ਉਹ ਸੁਖਾਲੇ ਢੰਗ ਦੇ ਨਾਲ ਜਿਹੜੀ ਉਹਨਾਂ ਦੀ ਨਾਮਜ਼ਦਗੀ ਹੋ ਸਕੇ। ਤੇ ਇਹੀ ਅਸੀਂ ਬੇਨਤੀਆਂ ਕਰਨਾ ਚਾਹੁੰਦੇ ਆ ਵੀ ਜਿਹੜਾ ਪ੍ਰਸ਼ਾਸਨ ਆ, ਜਿਹੜੀ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ, ਉਹਦੇ ਮੱਦੇਨਜ਼ਰ ਨਾਮਜ਼ਦਗੀ ਦਾ ਸਮਾਂ ਵਧਾਵੇ ਤੇ ਜਿਹੜਾ ਫਾਰਮ ਭਰਨ ਦੀ ਪ੍ਰਕਿਰਿਆ ਆ, ਉਹਦੇ ਵਿੱਚ ਲੋਕਾਂ ਨੂੰ ਸਹਿਯੋਗ ਕਰੇ ਤਾਂ ਕਿ ਉਹ ਆਰਾਮ ਨਾਲ ਆਪਣੀ ਨਾਮਜ਼ਦਗੀ ਕਰ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।